ਮੈਂ ਸਮਝਿਆ ਨਹੀਂ। ਉਹ ਦੇਣੇ ਅੱਜ ਹੀ, ਉਹ ਤਾਂ ਆਪਾਂ ਦੇਣੇ ਆ। ਉਹ ਮੈਂ ਆਪੇ ਭੇਜੂੰਗਾ ਨਾ, ਉਹ ਮੈਂ ਭੇਜੂੰਗਾ, ਪ੍ਰੈਸ ਨੋਟ ਭੇਜ ਦੂੰਗਾ। ਨਮਸਕਾਰ ਜੀ। ਮੇਰਾ ਨਾਮ ਹਿਤੇਸ਼ ਕੁਮਾਰ, ਮੈਂ ਯੂਥ ਕਾਂਗਰਸ ਪ੍ਰੈਜ਼ੀਡੈਂਟ। ਅੱਜ ਰਾਹੁਲ ਗਾਂਧੀ ਜੀ ਵੱਲੋਂ ਜੋ ਗਰੰਟੀਆਂ ਦਿੱਤੀਆਂ ਗਈਆਂ, ਉਸ ਬਾਰੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਜੋ ਕਿ ਪਹਿਲੀ ਨੌਕਰੀ, ਪੱਕੀ ਨੌਕਰੀ ਦੀ ਗਰੰਟੀ ਦਿੱਤੀ ਗਈ ਹੈ, ਜਿਸ ਦੇ ਵਿੱਚ 30 ਲੱਖ ਨੌਕਰੀਆਂ ਦਿੱਤੀਆਂ ਜਾਣਗੀਆਂ ਸਰਕਾਰ ਬਣਦੇ ਸਾਰ। ਜਿਸ ਦੇ ਵਿੱਚ ਅਗਲੀ ਗਰੰਟੀ ਹੈ ਕਿ ਪੇਪਰ ਲੀਕ ਤੋਂ, ਜੋ ਕਿ ਸਭ ਤੋਂ ਅਹਿਮ ਮੁੱਦਾ ਹੈਗਾ ਪੇਪਰ ਲੀਕ ਦਾ, ਉਸ ਦੇ ਲਈ ਕਾਨੂੰਨ ਬਣਾਇਆ ਜਾਏਗਾ, ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣਗੇ। ਦੂਜੀ ਹੈਗੀ ਨੌਜਵਾਨ ਫੰਡ, ਜੋ ਕਿ ਉਹਨਾਂ ਨੂੰ ਫੰਡ ਰੱਖਿਆ ਜਾਏਗਾ 500 ਕਰੋੜ ਤੱਕ ਦਾ ਫੰਡ। ਰਾਹੁਲ ਗਾਂਧੀ ਜੀ ਨੇ ਕਿਹਾ ਕਿ 500 ਕਰੋੜ ਤੱਕ ਫੰਡ ਰੱਖਿਆ ਜਾਏਗਾ ਨੌਜਵਾਨਾਂ ਲਈ, ਕੋਈ ਵੀ ਨਵਾਂ ਆਪਣਾ ਕੰਮ ਸਟਾਰਟਅਪ ਕਰਨ ਲਈ ਉਹਨਾਂ ਨੂੰ ਫੰਡ ਦਿੱਤਾ ਜਾਏਗਾ। ਇੱਕ ਹੈਗੀ ਜੈ ਜਵਾਨ, ਜੋ ਅਗਨੀਪਥ ਵੀਰ ਸਭ ਤੋਂ ਜ਼ਿਆਦਾ ਅਹਿਮ ਮੁੱਦਾ ਹੈ, ਜੋ ਇਸ ਟਾਈਮ ਤੇ ਭਖਿਆ ਹੋਇਆ ਹੈਗਾ, ਉਸ ਨੂੰ ਰੱਦ ਭੰਗ ਕਰਕੇ ਉਸ ਨੂੰ ਪੁਰਾਣੀ ਪ੍ਰਕਿਰਿਆ ਨੂੰ ਚਾਲੂ ਕੀਤਾ ਜਾਏਗਾ। ਸਾਡੀ ਚੌਥੀ ਗਰੰਟੀ ਹੈਗੀ ਹੈ ਨਾਰੀ ਨਿਆਂ, ਜਿਸ ਦੇ ਵਿੱਚ ਲੱਖ ਰੁਪਈਆ ਸਾਲਾਨਾ ਦਿੱਤਾ ਜਾਏਗਾ ਲੇਡੀਜ਼ ਨੂੰ ਹਰ, ਤੇ ਸਰਕਾਰੀ ਨੌਕਰੀਆਂ ਦੇ ਵਿੱਚ 50% ਰੱਖਿਆ ਜਾਏਗਾ ਨਾਰੀ ਨਿਆਂ ਨੂੰ। ਦੂਜੀ ਹੈਗੀ ਹੈ ਸਾਡੀ ਕਿਸਾਨ ਨਿਆਂ, ਜਿਸ ਦੇ ਵਿੱਚ SC, sorry, SMPC, ਜਿਹੜੀ ਆਪਣੀ MSP ਦਾ ਮੁੱਦਾ ਭਖਿਆ ਹੋਇਆ, ਉਸ ਨੂੰ ਪੱਕੀ ਗਰੰਟੀ ਦੇ ਤੌਰ ਤੇ ਲਾਗੂ ਕੀਤਾ ਜਾਏਗਾ। ਸਾਡੀ ਅਗਲੀ ਹੈਗੀ ਮਜ਼ਦੂਰ ਨਿਆਂ, ਜਿਸ ਦੇ ਵਿੱਚ ਘੱਟੋ ਘੱਟ 400 ਰੁਪਏ ਦਿਹਾੜੀ ਪੱਕੀ ਕੀਤੀ ਜਾਏਗੀ। ਮਜ਼ਦੂਰਾਂ ਲਈ ਮੁਫਤ ਸਿਹਤ ਬੀਮਾ ਯੋਜਨਾ ਜੋ ਲਾਗੂ ਕੀਤੀ ਜਾਏਗੀ। ਦੂਜਾ ਹੈ ਹਿੱਸੇਦਾਰੀ ਨਿਆਂ, ਜਿਸ ਦੇ ਵਿੱਚ SC ST ਰਾਖਵਾਂਕਰਨ ਦੀ 50% ਸੀਮਾ ਨੂੰ ਹਟਾ ਕੇ ਜਨਸੰਖਿਆ ਅਨੁਸਾਰ ਪੂਰੇ ਰਾਖਵਾਂਕਰਨ ਦਾ ਹੱਕ ਦਿੱਤਾ ਜਾਵੇਗਾ, ਜੋ ਕਿ ਇਸ ਨੂੰ ਯੂਥ ਕਾਂਗਰਸ ਅਹਿਮ ਰੋਲ ਅਦਾ ਕਰੇਗੀ। ਇਸ ਦੇ ਵਿੱਚ ਇਸ ਨੂੰ ਡੋਰ ਟੂ ਡੋਰ ਜਾ ਕੇ ਰਾਹੁਲ ਗਾਂਧੀ ਦੀਆਂ ਗਰੰਟੀਆਂ ਨੂੰ ਅਹਿਮ ਦੱਸੇਗੀ, ਲੋਕਾਂ ਨੂੰ ਸਮਝਾਏਗੀ ਕਿ ਰਾਹੁਲ ਗਾਂਧੀ ਜੀ ਨੇ ਇਹ ਗਰੰਟੀਆਂ ਦਿੱਤੀਆਂ ਨੇ, ਜਿਸ ਦੇ ਵਿੱਚ ਸਾਡਾ ਕੈਂਡੀਡੇਟ ਜੀਤ ਮਹਿੰਦਰ ਨੂੰ, ਅਸੀਂ ਜੀਤ ਮਹਿੰਦਰ ਦੇ ਨੂੰ ਵੀ ਸਟਰੋਂਗ ਕਰਨਾ ਕਿ ਉਹਨਾਂ ਦੇ ਇਸ ਗਰੰਟੀਆਂ ਨੂੰ ਪੱਕੇ ਤੌਰ ਤੇ ਕਾਨੂੰਨ ਨੂੰ ਲਾਗੂ ਕਰਾਇਆ ਜਾਵੇ। ਨਮਸਕਾਰ ਜੀ। ਮੇਰਾ ਨਾਮ ਹਿਤੇਸ਼ ਕੁਮਾਰ, ਮੈਂ ਯੂਥ ਕਾਂਗਰਸ ਪ੍ਰੈਜ਼ੀਡੈਂਟ। ਅੱਜ ਰਾਹੁਲ ਗਾਂਧੀ ਜੀ ਵੱਲੋਂ ਜੋ ਗਰੰਟੀਆਂ ਦਿੱਤੀਆਂ ਗਈਆਂ, ਉਸ ਬਾਰੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਜੋ ਕਿ ਪਹਿਲੀ ਨੌਕਰੀ, ਪੱਕੀ ਨੌਕਰੀ ਦੀ ਗਰੰਟੀ ਦਿੱਤੀ ਗਈ ਹੈ, ਜਿਸ ਦੇ ਵਿੱਚ 30 ਲੱਖ ਨੌਕਰੀਆਂ ਦਿੱਤੀਆਂ ਜਾਣਗੀਆਂ ਸਰਕਾਰ ਬਣਦੇ ਸਾਰ। ਜਿਸ ਦੇ ਵਿੱਚ ਅਗਲੀ ਗਰੰਟੀ ਹੈ ਕਿ ਪੇਪਰ ਲੀਕ ਤੋਂ, ਜੋ ਕਿ ਸਭ ਤੋਂ ਅਹਿਮ ਮੁੱਦਾ ਹੈਗਾ ਪੇਪਰ ਲੀਕ ਦਾ, ਉਸ ਦੇ ਲਈ ਕਾਨੂੰਨ ਬਣਾਇਆ ਜਾਏਗਾ, ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣਗੇ। ਦੂਜੀ ਹੈਗੀ ਨੌਜਵਾਨ ਫੰਡ, ਜੋ ਕਿ ਉਹਨਾਂ ਨੂੰ ਫੰਡ ਰੱਖਿਆ ਜਾਏਗਾ 500 ਕਰੋੜ ਤੱਕ ਦਾ ਫੰਡ। ਰਾਹੁਲ ਗਾਂਧੀ ਜੀ ਨੇ ਕਿਹਾ ਕਿ 500 ਕਰੋੜ ਤੱਕ ਫੰਡ ਰੱਖਿਆ ਜਾਏਗਾ ਨੌਜਵਾਨਾਂ ਲਈ, ਕੋਈ ਵੀ ਨਵਾਂ ਆਪਣਾ ਕੰਮ ਸਟਾਰਟਅਪ ਕਰਨ ਲਈ ਉਹਨਾਂ ਨੂੰ ਫੰਡ ਦਿੱਤਾ ਜਾਏਗਾ। ਇੱਕ ਹੈਗੀ ਜੈ ਜਵਾਨ, ਜੋ ਅਗਨੀਪਥ ਵੀਰ ਸਭ ਤੋਂ ਜ਼ਿਆਦਾ ਅਹਿਮ ਮੁੱਦਾ ਹੈ, ਜੋ ਇਸ ਟਾਈਮ ਤੇ ਭਖਿਆ ਹੋਇਆ ਹੈਗਾ, ਉਸ ਨੂੰ ਰੱਦ ਭੰਗ ਕਰਕੇ ਉਸ ਨੂੰ ਪੁਰਾਣੀ ਪ੍ਰਕਿਰਿਆ ਨੂੰ ਚਾਲੂ ਕੀਤਾ ਜਾਏਗਾ। ਸਾਡੀ ਚੌਥੀ ਗਰੰਟੀ ਹੈਗੀ ਹੈ ਨਾਰੀ ਨਿਆਂ, ਜਿਸ ਦੇ ਵਿੱਚ ਲੱਖ ਰੁਪਈਆ ਸਾਲਾਨਾ ਦਿੱਤਾ ਜਾਏਗਾ ਲੇਡੀਜ਼ ਨੂੰ ਹਰ, ਤੇ ਸਰਕਾਰੀ ਨੌਕਰੀਆਂ ਦੇ ਵਿੱਚ 50% ਰਾਖਵਾਂ ਰੱਖਿਆ ਜਾਏਗਾ ਨਾਰੀ ਨਿਆਂ ਨੂੰ। ਦੂਜੀ ਹੈਗੀ ਹੈ ਸਾਡੀ ਕਿਸਾਨ ਨਿਆਂ, ਜਿਸ ਦੇ ਵਿੱਚ SC, sorry, SMPC ਜਿਹੜੀ ਆਪਣੀ MSP ਦਾ ਮੁੱਦਾ ਭਖਿਆ ਹੋਇਆ, ਉਸ ਨੂੰ ਪੱਕੀ ਗਰੰਟੀ ਦੇ ਤੌਰ ਤੇ ਲਾਗੂ ਕੀਤਾ ਜਾਏਗਾ। ਸਾਡੀ ਅਗਲੀ ਹੈਗੀ ਮਜ਼ਦੂਰ ਨਿਆਂ, ਜਿਸ ਦੇ ਵਿੱਚ ਘੱਟੋ ਘੱਟ 400 ਰੁਪਏ ਦਿਹਾੜੀ ਪੱਕੀ ਕੀਤੀ ਜਾਏਗੀ। ਮਜ਼ਦੂਰਾਂ ਲਈ ਮੁਫਤ ਸਿਹਤ ਬੀਮਾ ਯੋਜਨਾ ਜੋ ਲਾਗੂ ਕੀਤੀ ਜਾਏਗੀ। ਦੂਜਾ ਹੈ ਹਿੱਸੇਦਾਰੀ ਨਿਆਂ, ਜਿਸ ਦੇ ਵਿੱਚ SC ST ਰਾਖਵਾਂਕਰਨ ਦੀ 50% ਸੀਮਾ ਨੂੰ ਹਟਾ ਕੇ ਜਨਸੰਖਿਆ ਅਨੁਸਾਰ ਪੂਰੇ ਰਾਖਵਾਂਕਰਨ ਦਾ ਹੱਕ ਦਿੱਤਾ ਜਾਵੇਗਾ, ਜੋ ਕਿ ਇਸ ਨੂੰ ਯੂਥ ਕਾਂਗਰਸ ਅਹਿਮ ਰੋਲ ਅਦਾ ਕਰੇਗੀ। ਇਸ ਦੇ ਵਿੱਚ ਇਸ ਨੂੰ ਡੋਰ ਟੂ ਡੋਰ ਜਾ ਕੇ ਰਾਹੁਲ ਗਾਂਧੀ ਦੀਆਂ ਗਰੰਟੀਆਂ ਨੂੰ ਅਹਿਮ ਦੱਸੇਗੀ, ਲੋਕਾਂ ਨੂੰ ਸਮਝਾਏਗੀ ਕਿ ਰਾਹੁਲ ਗਾਂਧੀ ਜੀ ਨੇ ਇਹ ਗਰੰਟੀਆਂ ਦਿੱਤੀਆਂ ਨੇ, ਜਿਸ ਦੇ ਵਿੱਚ ਸਾਡਾ ਕੈਂਡੀਡੇਟ ਜੀਤ ਮਹਿੰਦਰ ਨੂੰ, ਅਸੀਂ ਜੀਤ ਮਹਿੰਦਰ ਦੇ ਨੂੰ ਵੀ ਸਟਰੋਂਗ ਕਰਨਾ ਕਿ ਉਹਨਾਂ ਦੇ ਇਸ ਗਰੰਟੀਆਂ ਨੂੰ ਪੱਕੇ ਤੌਰ ਤੇ ਕਾਨੂੰਨ ਨੂੰ ਲਾਗੂ ਕਰਾਇਆ ਜਾਵੇ।
ਨਮਸਕਾਰ ਜੀ। ਅੱਜ ਅਸੀਂ ਸਭ ਤੋਂ ਪਹਿਲਾਂ ਤੁਹਾਡਾ ਸਾਰੇ ਪ੍ਰੈਸ ਵਾਲੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਛੋਟੇ ਜਿਹੇ ਸੱਦੇ ਤੇ ਸਾਡੇ ਇੱਥੇ ਦਫ਼ਤਰ ਪਹੁੰਚੇ ਹੋ। ਅੱਜ ਸਾਡੀ ਯੂਥ ਕਾਂਗਰਸ ਦੀ ਸਾਰੀ ਟੀਮ ਇਕੱਤਰ ਹੈ ਇੱਥੇ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਵਾਈਸ ਪ੍ਰਧਾਨ ਸਾਹਿਬ, ਸਾਡੇ ਸੋਸ਼ਲ ਮੀਡੀਆ ਦੇ ਜਨਰਲ ਸੈਕਟਰੀ ਸਾਹਿਬਾਨ ਸਭ ਹਾਜ਼ਰ ਨੇ। ਤੇ ਸਾਡਾ ਅੱਜ ਦਾ ਮੇਨ ਏਜੰਡਾ, ਸਾਡਾ ਯੂਥ ਕਾਂਗਰਸ ਬੰਨਿਓ ਤੇ ਵੱਡੀ ਕਾਂਗਰਸ ਬੰਨਿਓ ਇੱਕ ਆ ਪ੍ਰੋਜੈਕਟ ਕੀਤਾ ਗਿਆ, ਜਿਹਦੇ ਵਿੱਚ ਨੌਜਵਾਨਾਂ ਨੂੰ, ਮਹਿਲਾਵਾਂ ਨੂੰ ਤੇ ਹੋਰ ਗਰੰਟੀਆਂ ਦਿੱਤੀਆਂ ਗਈਆਂ, ਉਹਨਾਂ ਦੇ ਸੰਬੰਧੀ ਅਸੀਂ ਇੱਕ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹਦੇ ਵਿੱਚ ਦੱਸਿਆ ਗਿਆ ਵੀ ਸਭ ਤੋਂ ਪਹਿਲਾਂ ਨੌਜਵਾਨਾਂ ਨੂੰ ਨਿਆਂ ਦਿੱਤਾ ਜਾਊਗਾ, ਜਿਹੜੇ ਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਜਦੋਂ ਪੇਪਰ ਹੋ ਰਹੇ ਸੀ ਬੀਜੇਪੀ ਦੀਆਂ, ਜਿੱਥੇ ਜਿਹੜੇ ਰਾਜਾਂ ਦੇ ਵਿੱਚ ਸਰਕਾਰਾਂ ਸੀਗੀਆਂ, ਉੱਥੇ ਪੇਪਰ ਲੀਕ ਹੋ ਜਾਂਦਾ ਸੀਗਾ। ਨੌਜਵਾਨ ਪਹਿਲਾਂ ਆਪਦੀ ਫੀਸ ਭਰਦਾ ਪੇਪਰ ਦੇ ਵਾਸਤੇ ਤੇ ਉਸ ਤੋਂ ਬਾਅਦ ਜਦੋਂ ਪੇਪਰ ਦੀ ਤਿਆਰੀ ਕਰਦਾ, ਜਿਸ ਦਿਨ ਪੇਪਰ ਹੁੰਦਾ ਤੇ ਉਸ ਤੋਂ ਬਾਅਦ ਉਹ ਪਤਾ ਲੱਗਦਾ ਪੇਪਰ ਲੀਕ ਹੋ ਗਿਆ, ਤੇ ਉਹਨਾਂ ਬਹੁਤ ਨੌਜਵਾਨਾਂ ਦਾ ਦਿਲ ਟੁੱਟਦਾ ਤੇ ਉਹ ਭਰਤੀ ਪ੍ਰਕਿਰਿਆ ਕੈਂਸਲ ਹੋ ਜਾਂਦੀ ਸੀਗੀ। ਫਿਰ ਆ ਲਿਖਿਆ ਹੋਇਆ ਵੀ ਆਪਣਾ ਜੈ ਜਵਾਨ ਜੈ ਕਿਸਾਨ, ਠੀਕ ਹੈ, ਅਗਨੀਪਥ ਜਿਹੜੀ ਯੋਜਨਾ ਹੈ, ਕਾਂਗਰਸ ਦੀ ਸਰਕਾਰ, ਰਾਹੁਲ ਗਾਂਧੀ ਜੀ ਨੇ ਕਿਹਾ ਵੀ ਜੇ ਕੇਂਦਰ ਦੇ ਵਿੱਚ ਇੰਡੀਆ ਗਠਬੰਧਨ ਦੀ ਸਰਕਾਰ ਹੁੰਦੀ ਹੈ ਤਾਂ ਅਸੀਂ ਜਿਹੜੀ ਪੁਰਾਣੀ ਭਰਤੀ ਪ੍ਰਕਿਰਿਆ ਉਹ ਬਹਾਲ ਕਰਾਂਗੇ ਤੇ ਇਸ ਪ੍ਰਕਿਰਿਆ ਨੂੰ ਰੱਦ ਕਰਾਂਗੇ। ਇਹ ਨੌਜਵਾਨਾਂ ਵਾਸਤੇ ਇੱਕ ਬਹੁਤ ਵਧੀਆ ਓਪਰਚੁਨਿਟੀ ਹੈ, ਮੌਕਾ ਹੈ ਵੀ ਮੈਂ ਆਪਦੇ ਦੇਸ਼ ਦੇ ਨੌਜਵਾਨਾਂ ਨੂੰ ਕਹੂੰਗਾ ਵੀ ਜਿਹੜੇ ਸਾਡੇ ਨੌਜਵਾਨਾਂ ਦੇ ਵਿੱਚ ਜੋ ਜਜ਼ਬਾ ਦੇਸ਼ ਭਗਤੀ ਦਾ ਸੀਗਾ, ਦੇਸ਼ ਦੇ ਲਈ ਕੁਰਬਾਨੀ ਦਾ ਜਜ਼ਬਾ ਸੀਗਾ, ਕੁਝ ਕਰਨ ਕਰਾਉਣ ਦਾ ਜਜ਼ਬਾ ਸੀ, ਉਸ ਨੂੰ ਮੋਦੀ ਸਰਕਾਰ ਨੇ ਇੱਕ ਖਤਮ ਕਰਨ ਦਾ, ਕੁਚਲਣ ਦਾ ਜੋ ਕਦਮ ਉਠਾਇਆ ਸੀ, ਉਹਨੂੰ ਖਤਮ ਕਰਨ ਦੇ ਲਈ ਇਹ ਦੁਬਾਰਾ ਆਪਣੇ ਕੋਲੇ ਮੌਕਾ ਵੀ ਆਪਾਂ ਆਪਦੇ ਦੇਸ਼ ਦੇ ਲਈ ਕੁਝ ਕਰ ਸਕੀਏ। ਹਿੱਸੇਦਾਰੀ ਨਿਆਂ, ਜਿਹਦੇ ਵਿੱਚ ਲਿਖਿਆ ਵੀ SC ST ਦਾ ਜਿਹੜਾ ਵੀ ਰਾਖਵਾਂਕਰਨ ਹੈ ਜਾਂ ਜਿਹੜੇ ਦੂਜੇ ਰਾਜਾਂ ਦੇ ਵਿੱਚ ਆਦੀਵਾਸੀ ਲੋਕ ਹੈ, ਉਹਨਾਂ ਨੂੰ ਬਰਾਬਰ ਦੀ ਭਾਗੀਦਾਰੀ ਮਿਲੂਗੀ। ਮਹਿਲਾਵਾਂ ਦੇ ਲਈ ਲਿਖਿਆ ਹੋਇਆ ਵੀ 50% ਦੀ ਭਾਗੀਦਾਰੀ ਦੇਵਾਂਗੇ ਨੌਕਰੀਆਂ ਦੇ ਵਿੱਚ ਜਾਂ ਹੋਰ ਰੁਜ਼ਗਾਰ ਦੇ ਜੋ ਵੀ ਸਾਧਨ ਆ ਉੱਥੇ। ਤੇ ਇੱਕ ਹੋਰ ਰਾਹੁਲ ਜੀ ਨੇ ਬਹੁਤ ਵਧੀਆ ਇੱਕ ਕਿਹਾ, ਮਹਿਲਾਵਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਗਰੰਟੀ ਦਿੱਤੀ ਹੈ ਵੀ ਜੋ ਗਰੀਬ ਪਰਿਵਾਰਾਂ ਦੀਆਂ ਮਹਿਲਾਵਾਂ, ਉਹਨਾਂ ਦੇ ਖਾਤੇ ਦੇ ਵਿੱਚ 1 ਲੱਖ ਰੁਪਇਆ ਸਾਲਾਨਾ ਆਊਗਾ। ਤੇ ਰਾਹੁਲ ਜੀ ਦੀ ਜਿਹੜੀ ਇਹ ਗਰੰਟੀ ਹੈ, ਮੋਦੀ ਦਾ ਕੋਈ ਜੁਮਲਾ ਨਹੀਂ ਹੋਊਗਾ। ਜਿੱਦਾਂ ਮੋਦੀ ਜੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਜਾਂ ਸਾਡੇ ਦੇਸ਼ ਦੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਮੇਰੇ ਦੇਸ਼ ਦੇ ਨੌਜਵਾਨਾਂ ਨਾਲ ਵਾਅਦਾ ਕੀਤਾ ਸੀ ਵੀ ਪ੍ਰਤੇਕ ਸਾਲ 2 ਕਰੋੜ ਨੌਕਰੀਆਂ ਦੇਊਂਗਾ, ਕਿਸਾਨਾਂ ਦੀ ਆਮਦਨ ਦੁੱਗਣੀ ਹੋਊਗੀ ਤੇ ਹਰੇਕ ਦੇ ਖਾਤੇ 15 ਲੱਖ ਆਊਗਾ, ਜਾਂ ਮੇਰੇ ਦੇਸ਼ ਦੇ ਲੋਕ ਆ ਜਿਹੜੇ ਉਹਨਾਂ ਨੂੰ ਪੈਟਰੋਲ ਡੀਜ਼ਲ ਸਸਤਾ ਮਿਲੂਗਾ। ਕਿਸੇ ਨੂੰ ਕੋਈ ਸਸਤਾ ਪੈਟਰੋਲ ਡੀਜ਼ਲ ਨਹੀਂ ਮਿਲਿਆ, ਮਹਿੰਗੇ ਰੇਟਾਂ ਤੇ ਮਿਲਿਆ 100 ਰੁਪਿਆ, ਗੈਸ ਸਿਲੰਡਰ 1200 ਰੁਪਏ ਤੋਂ ਵਾਪਸ ਹੋਇਆ, ਠੀਕ ਹੈ। ਤੇ ਉਸੇ ਤਰ੍ਹਾਂ ਹੁਣ ਰਾਹੁਲ ਜੀ ਨੇ ਜੋ ਜੋ ਸਾਡੇ ਦੇਸ਼ ਦੇ ਨਾਲ ਜੋ ਵਾਅਦੇ ਕੀਤੇ ਸੀ ਜਾਂ ਜਿਹੜੇ ਪਰਿਵਾਰਾਂ ਦੇ ਨਾਲ ਉਹਨੇ ਵਾਅਦੇ ਕੀਤੇ ਸੀ, ਉਹਨਾਂ ਦੇ ਉੱਤੇ ਉਹ ਖਰੇ ਉਤਰੇ ਆ। ਇਸ ਕਰਕੇ ਅਸੀਂ ਆਸ ਕਰਦੇ ਹਾਂ ਵੀ ਮੇਰੇ ਦੇਸ਼ ਦੇ ਲੋਕ, ਸਾਡੇ ਪੰਜਾਬ ਦੇ ਲੋਕ ਰਾਹੁਲ ਜੀ ਦੇ ਨੂੰ ਨਾਪ ਤੋਲ ਕੇ ਉਹਨੂੰ ਵੋਟ ਕਰਨ ਤੇ ਉਹਨਾਂ ਦੇ ਹੱਥ ਮਜ਼ਬੂਤ ਕਰਨ। ਜੇਕਰ ਦੇਸ਼ ਦੇ ਵਿੱਚ ਕਾਂਗਰਸ ਆਊਗੀ, ਆਮ ਵਰਗ ਖੁਸ਼ਹਾਲ ਹੋਊਗਾ, ਦੇਸ਼ ਖੁਸ਼ਹਾਲ ਹੋਊਗਾ ਤੇ ਮੁਲਕ ਤਰੱਕੀ ਦੀਆਂ ਲੀਹਾਂ ਤੇ ਹੋਊਗਾ, ਨੌਜਵਾਨਾਂ ਦੇ ਲਈ ਰੁਜ਼ਗਾਰ ਤੇ ਸਾਧਨ ਦੇ ਮੌਕੇ ਪੈਦਾ ਹੋਣਗੇ।
ਬਲਜੀਤ ਜੀ, ਜੇ ਗੱਲ ਕਰੀਏ, ਦੇਖੋ ਤੁਸੀਂ ਗੱਲ ਕੀਤੀ ਹੈਗੀ ਹੈ ਵੀ ਕਾਂਗਰਸ ਸੱਤਾ 'ਚ ਆਉਂਦੀ ਹੈ ਤਾਂ ਜਿਹੜੀਆਂ ਤੁਸੀਂ ਪੰਜ ਗਰੰਟੀਆਂ ਗਿਣਾਈਆਂ ਹੈਗੀਆਂ, ਪਰ ਜੇ ਆਪਾਂ ਗੱਲ ਕਰੀਏ, ਭਾਜਪਾ ਇਲਜ਼ਾਮ ਲਾਉਂਦੀ ਰਹੀ ਹੈ ਸ਼ੁਰੂ ਤੋਂ ਤੁਹਾਡੇ ਤੇ, ਕਾਂਗਰਸ ਤੇ, ਵੀ ਸਭ ਤੋਂ ਜ਼ਿਆਦਾ ਸੱਤਾ 'ਚ ਤੁਸੀਂ ਰਹੇ ਹੋ ਸੈਂਟਰ 'ਚ, ਉਦੋਂ ਕਿਉਂ ਨਹੀਂ ਕਰ ਪਾਈ ਸੈਂਟਰ?
ਜੀ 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 ਜੀ। ਨਹੀਂ, ਕਿਉਂ ਨਹੀਂ ਗਾ ਕੀਤਾ ਜੀ? ਪਿਛਲੀ ਸਰਕਾਰ ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਕਰਜ਼ਾ ਮਾਫੀ ਹੋਈ ਹੈ, ਬਕਾਇਦਾ ਹੋਈ ਹੈ। ਡਾਕਟਰ ਮਨਮੋਹਨ ਸਿੰਘ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਕਰਜ਼ਾ ਮਾਫੀ ਕੀਤੀ ਹੈ, ਜਦ ਕਿ ਇਸ ਟਾਈਮ ਮੋਦੀ ਸਰਕਾਰ ਸੀਗੀ, ਇਸ ਸਰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਕਰਜ਼ਾ ਪੂੰਜੀਪਤੀਆਂ ਦਾ ਮਾਫ ਹੋਇਆ, ਅੰਬਾਨੀ ਅਡਾਨੀ ਵਰਗਿਆਂ ਦਾ ਮਾਫ ਹੋਇਆ। ਕਿਸੇ ਕਿਸਾਨ ਦਾ ਕਰਜ਼ਾ ਮਾਫ ਹੋਇਆ ਤਾਂ ਦੱਸੋ? ਜਦ ਕਿ ਕਿਸਾਨਾਂ ਨੇ ਤਾਂ ਸੰਘਰਸ਼ ਕੀਤਾ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ, ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਤੇ ਆ ਹੁਣ ਪਿੱਛੇ ਜੇ ਗੋਲੀਬਾਰੀ ਹੋਈ ਆ ਕਿਸਾਨਾਂ ਦੇ ਉੱਤੇ, ਬੀਜੇਪੀ ਦੀ ਸਰਕਾਰ ਹੈ ਹਰਿਆਣੇ ਚੋਂ, ਕੀ ਹੈ?
ਉਹ ਕਹਿੰਦੇ ਭਾਜਪਾ ਜਦੋਂ ਸੱਤਾ 'ਚ ਆਈ ਹੈ ਪਿਛਲੇ 10 ਸਾਲਾਂ ਦੀ, ਤਾਂ ਦੇਸ਼ ਦੀ ਜਿਹੜੀ ਤਰੱਕੀ ਵੱਲ ਦੇਸ਼ ਜਿਹੜਾ ਗਿਆ।
ਨਹੀਂ, ਬਿਲਕੁਲ ਝੂਠ ਹੈ। ਦੇਸ਼ ਤਰੱਕੀ ਵੱਲ ਨਹੀਂ ਗਿਆ, ਦੇਸ਼ ਝੂਠ ਵੱਲ ਵਧਿਆ, ਗੁੰਮਰਾਹੀ ਵੱਲ ਵਧਿਆ, ਨਫ਼ਰਤ ਵੱਲ ਵਧਿਆ। ਕਦੋਂ ਸਾਡਾ ਕਿਸੇ ਦੇ ਨਾਲ ਕੀ ਵੈਰ ਵਿਰੋਧ ਹੈ? ਕੋਈ ਵੈਰ ਵਿਰੋਧ ਨਹੀਂ। ਨੌਜਵਾਨ ਕਿਉਂ ਬੇਰੁਜ਼ਗਾਰ ਹੋ ਰਹੇ ਆ? ਹੈਂ, ਬਿਲਕੁਲ ਝੂਠ ਬੋਲ ਰਹੀ ਹੈ ਬੀਜੇਪੀ ਇਸ ਟਾਈਮ।
ਅੱਛਾ, ਤੁਸੀਂ ਗਰੰਟੀਆਂ ਦੀ ਗੱਲ ਕਰਦੇ ਆ, ਹਰ ਇੱਕ ਜਿਹੜੀ ਪਾਰਟੀ ਗਰੰਟੀਆਂ ਦੀ ਗੱਲ ਕਰਦੀ ਹੈ ਅੱਜ ਕੱਲ੍ਹ, ਜਦੋਂ ਸੱਤਾ 'ਚ ਆ ਜਾਂਦੀ ਹੈ ਫਿਰ ਉਹ ਗਰੰਟੀਆਂ ਭੁੱਲ ਜਾਂਦੇ ਆ। ਕੀ ਕਹਿਣਾ ਚਾਹੁੰਦੇ?
ਨਹੀਂ, ਦੇਖੋ, ਕਾਂਗਰਸ ਨੇ ਪਿਛਲੀ ਸਰਕਾਰ ਦੇ ਵਿੱਚ ਵੀ, ਮੈਂ ਪਹਿਲਾਂ ਕਿਹਾ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਵੀ ਜੋ ਜੋ ਵਾਅਦੇ ਕੀਤੇ ਆ, ਉਹਨਾਂ ਨੇ ਪੂਰੇ ਕੀਤੇ ਸੀ। ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਵਾਸਤੇ ਜਦੋਂ ਸਭ ਤੋਂ ਪਹਿਲਾਂ ਕੰਪਿਊਟਰੀਕਰਨ ਹੋਇਆ, ਸਭ ਤੋਂ ਜ਼ਿਆਦਾ ਵਿਰੋਧ ਕਿਹੜੀ ਸਰਕਾਰ ਨੇ ਕੀਤਾ ਸੀ? ਬੀਜੇਪੀ ਨੇ ਕੀਤਾ ਸੀ, ਨਾ ਕਿ ਕਾਂਗਰਸ ਨੇ। ਜਿਹੜਾ ਬੈਂਕਾਂ ਦਾ ਰਾਸ਼ਟਰੀਕਰਨ ਹੋਇਆ, ਇਹ ਵੀ ਕਾਂਗਰਸ ਦੀ ਸਰਕਾਰ ਨੇ ਕੀਤਾ।
ਇਹ ਤਾਂ ਬੀਜੇਪੀ ਆਪਦੇ ਆਪ ਨੂੰ ਹੁਣ ਸੱਤਾ ਦੇ ਵਿੱਚ ਲਿਆਉਣ ਵਾਸਤੇ ਆਖਰੀ ਹੱਥਕੰਡਾ ਅਪਣਾ ਰਹੀ ਹੈ, ਕਾਂਗਰਸ ਨੂੰ ਗੁੰਮਰਾਹ ਕਰ ਰਹੀ ਹੈ, ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਇਹ ਮੁਲਕ ਨੂੰ ਵੇਚ ਰਹੇ ਆ, ਜਦ ਕਿ ਵੇਚਿਆ ਤਾਂ ਮੋਦੀ ਜੀ ਨੇ ਆ। ਆਪਣੇ ਸਾਰੇ ਆਹ ਜਿਹੜੇ ਏਅਰਪੋਰਟ ਹੈ ਕਿਹਦੇ ਕੋਲੇ ਆ, ਰੇਲਵੇ ਦੇ ਵਿੱਚ ਭਰਤੀ ਪ੍ਰਕਿਰਿਆ ਬੰਦ ਹੋਈ ਆ, ਜਾਂ ਰੇਲਵੇ ਸਟੇਸ਼ਨ ਕਿਹਨੂੰ ਦੇ ਰਹੇ ਆ? ਇੱਕ ਪਰਿਵਾਰ ਨੂੰ ਦੇ ਰਹੇ ਆ, ਇੱਕ ਘਰਾਣੇ ਨੂੰ ਦੇ ਰਹੇ ਆ, ਦੂਜੇ ਆਮ ਕੋਈ ਬੰਦਾ ਸਭ ਬੈਠੇ ਹੱਥਾਂ ਤੇ ਹੱਥ ਰੱਖ ਕੇ।
ਅੱਛਾ ਬਲਜੀਤ ਜੀ, ਜੇ ਬਠਿੰਡਾ ਦੀ ਗੱਲ ਕਰੀਏ, ਦੇਖੋ ਜਿਹੜਾ ਲੋਕ ਸਭਾ ਚੁਣਾਵ ਦਾ ਬਿਗੁਲ ਦੇਖੋ ਵੱਜ ਚੁੱਕਿਆ ਹੈਗਾ, ਕਈ ਸਟੇਟਾਂ 'ਚ ਮਤਲਬ ਕਿ ਚੋਣਾਂ ਚੱਲ ਰਹੀਆਂ ਹੈਗੀਆਂ, ਪੰਜਾਬ 'ਚ ਅਖੀਰਲੇ ਗੇੜ ਤੇ ਚੋਣ ਹੋਣੀ ਹੈਗੀ ਹੈ।
ਬਿਲਕੁਲ ਜੀ। ਹਾਂਜੀ
ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਤੋਂ ਚੁਣਾਵ ਲੜ ਰਿਹਾ ਕਾਂਗਰਸ ਦੀ ਟਿਕਟ ਤੋਂ, ਕਿਸ ਤਰ੍ਹਾਂ ਦੀ ਤੁਹਾਡੀ ਮਤਲਬ ਕਿ ਤਿਆਰੀ ਚੱਲ ਰਹੀ ਹੈ, ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਜੀ। ਅਸੀਂ ਆਪਦੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਰਾਜਾ ਵੜਿੰਗ ਜੀ ਦਾ, ਪ੍ਰਤਾਪ ਬਾਜਵਾ ਜੀ ਦਾ, ਰਾਹੁਲ ਗਾਂਧੀ ਜੀ ਦਾ ਤੇ ਸਮੁੱਚੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਸਾਡੇ ਨੈਸ਼ਨਲ ਪ੍ਰਧਾਨ ਖੜਗੇ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਵਧੀਆ ਇੱਥੋਂ ਉਮੀਦਵਾਰ ਦਿੱਤਾ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ। ਉਹ ਯਾਰਾਂ ਦੇ ਯਾਰ ਨੇ। ਰਾਜਾ ਵੜਿੰਗ ਜੀ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਆ, ਉਹਨਾਂ ਵਰਗੇ ਜਮਾਂ ਖੜਨ ਵਾਲੇ ਬੰਦੇ ਆ। ਜਿਵੇਂ ਰਾਜਾ ਜੀ ਸਾਡੇ ਵਰਕਰਾਂ ਦੇ ਨਾਲ ਖੜਦੇ ਆ, ਉਵੇਂ ਇੱਦਾਂ ਇਹ ਖੜਨ ਵਾਲੇ ਬੰਦੇ ਆ। ਇਹਨਾਂ ਦਾ ਲੋਕਾਂ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਲੋਕ ਇਹਨਾਂ ਨੂੰ ਪਿਆਰ ਕਰ ਰਹੇ ਆ ਤੇ ਸਾਨੂੰ ਆਸ ਤੇ ਉਮੀਦ ਆ ਵੀ ਅਸੀਂ ਜਿੱਤਾਂਗੇ। ਤੇ ਰਹੀ ਗੱਲ ਤਿਆਰੀਆਂ ਦੀ, ਸਾਡੇ ਜਿੱਥੇ ਵੀ ਪ੍ਰੋਗਰਾਮ ਹੁੰਦੇ ਆ ਸਾਨੂੰ ਲੋਕਾਂ ਦੇ ਵੱਲੋਂ ਬਹੁਤ ਵਧੀਆ ਹੁੰਗਾਰਾ ਹੁੰਦਾ। ਹਾਂ ਪੱਖੀ ਸਾਨੂੰ ਇਸ਼ਾਰਾ ਮਿਲ ਰਿਹਾ ਵੀ ਅਸੀਂ ਉਮੀਦ ਆ ਵੀ ਬਹੁਤ ਵੱਡੇ ਮਾਰਜਨ ਤੇ ਸੀਟ ਕੱਢਾਂਗੇ।
ਇੱਕ ਬੀਬਾ ਹਰਸਿਮਰਤ ਕੌਰ ਬਾਦਲ, ਇੱਕ ਗੱਲ ਬਹੁਤ ਚੱਲ ਰਹੀ ਹੈਗੀ ਆ, ਤੁਸੀਂ ਹੋਰਡਿੰਗ ਵੀ ਬਹੁਤ ਲੱਗੇ ਹੋਏ ਆ, ਵੀ ਏਮਸ ਦੀ ਗੱਲ ਬਹੁਤ ਚੱਲ ਰਹੀ ਹੈਗੀ ਆ, ਵੀ ਜਿਹੜਾ ਏਮਸ ਹੈ ਜਿਹੜਾ ਬਠਿੰਡੇ 'ਚ ਹਰਸਿਮਰਤ ਕੌਰ ਬਾਦਲ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਇਸ ਗੱਲ ਦੇ ਉੱਤੇ ਮੈਂ ਇਹ ਗੱਲ ਕਮੈਂਟ ਕਰਨਾ ਚਾਹੂੰਗਾ, ਇਹ ਕਲੀਅਰ ਕਰ ਲੈਣ ਹਰਸਿਮਰਤ ਜੀ ਵੀ ਏਮਜ਼ ਹਰਸਿਮਰਤ।